ਸਤਿ ਸ੍ਰੀ ਅਕਾਲ ਜੀ। ਲੱਗੇ ਭਾਈ ਫੇਰ ਲੱਦਣ ਹੁਣ, ਕੱਲ ਦੇ ਡਰਦੇ ਹੁਣ ਪੀੜ ਪਲਾਂਗੜੇ ਤੇ ਹੁਣ Tractor ਦੂਆ ਪਾ ਲੈਣਾ ਆਪਾਂ ਨੇ ਨਾਲ, ਠੀਕ ਨੀ?
ਹੂੰ ਪੈ ਲਿਆਂਦਾ Ford.
ਕੱਲ ਬਹੁਤ ਹੈਰਾਨ ਹੋਇਆ, ਘਰਾਂ 'ਚ ਗਏ ਕਦੇ ਆ ਦੋ ਘੰਟੇ ਖਰਾਬ ਹੋ ਗਏ। ਹੁਣ ਪਹਿਲਾਂ ਹੀ ਦੂਆ ਲਿਆਂਦਾ, ਉਰੀ ਛੱਡ ਰੱਖਣਾ ਸ਼ਾਮ ਸਾਈ ਜਿਹੜਾ ਦੂਆ ਭਰਨਾ, ਠੀਕ ਨੀ? ਹੁਣ ਸ਼ਾਮ ਨੂੰ ਜਿਹੜਾ ਦੂਆ ਗੇੜਾ ਭਰ ਕੇ ਲੈ ਜਿਹੜਾ, ਕੱਲ ਨੂੰ ਮੀਂਹ ਵੀ ਰਾਤ ਨੂੰ ਦੱਸਿਆ ਵਾ ਖਾਸਾ ਅੱਸੀ ਪਰਸੈਂਟ ਕਹਿੰਦੇ ਦੱਸਿਆ ਵਾ, ਕਹਿੰਦੇ ਅੱਜ ਲੱਦਣੀ ਹੈ, ਕਹਿੰਦੇ ਸ਼ਾਮ ਨੂੰ ਜਿਹੜੀ ਹੋਈ ਸਾਡੇ ਕੋਲ, ਕਹਿੰਦੇ ਮੀਂਹ ਲੱਗ ਗਿਆ ਫਿਰ ਲੱਦਣੀ ਔਖੀ ਆ। ਕੱਲ ਪਰਸੋਂ ਜੋ ਉੱਥੇ ਸਾਰੇ ਕੱਪੜੇ ਵੀ ਖਰਾਬ ਹੋ ਗਏ ਵਿਚਾਰਿਆਂ ਦੇ ਇਹਨਾਂ ਦੇ, ਹੈ ਕਿ ਨਹੀਂ? ਹਾਂ, ਉਹਦਾ ਕੱਪੜੇ ਖਰਾਬ ਹੋਣੇ ਕਰਕੇ ਗਿੱਲੇ ਹੋ ਗਏ ਵਿਚਾਰੇ, ਕੰਬਦੇ ਫਿਰਨ। ਹੁਣ ਮੈਂ ਕਹਿੰਦੇ ਅਸੀਂ ਸ਼ਾਮ ਨੂੰ ਲੱਦ ਦੇਣੀ ਜਿਹੜੀ ਹੋ ਗਈ, ਜਿਹੜੀ ਰਹਿ ਗਈ ਪਰ ਕੱਲ ਨੂੰ ਵੜ ਦੂੰਗਾ ਸਿੱਧੇ ਨਹੀਂ, ਠੀਕ ਨੀ?
ਅੱਛਾ, ਆਹ ਨਬੇੜੀ ਪਰਾਂ।
ਨਿਬੇੜੀਏ ਪਰਾਂ, ਹੁਣ ਗਿੱਲਾ ਹੋ ਗਿਆ ਤਾਂ ਫਿਰ ਕੰਮ ਖਰਾਬ ਹੁੰਦਾ, ਘੜੀਸਾ ਪੈਂਦਾ ਉਹਦੇ ਤੇ। ਹੁਣ ਵੀ ਬਹੁਤ ਗਿੱਲਾ ਆ ਜਾ ਵੀ।
ਉਹ ਖੇਤ ਦਾ ਖਰਾਬ ਲੱਗਦਾ ਮੈਨੂੰ।
ਅੱਛਾ ਇਹ ਖੇਤ ਆਹ ਖੇਤ ਜ਼ਿਆਦਾ ਗਿੱਲਾ, ਉਹ ਘੱਟ ਹੈ।
ਉਹ ਜਿਹੜਾ ਜਿੱਥੇ ਟਰਾਲੀ ਫਸੀ ਜਿੱਦਣ, ਉਹ ਅੱਜ ਫੇਰ ਲੋ ਮੁੱਥੇ ਲੱਗਦਾ ਗਾਰੀ ਫਸ ਹੋ ਗਈ।
ਹਾਂ ਨਹੀਂ ਦੋ ਆ ਹੁਣ ਤਾਂ ਪਹਿਲਾਂ ਹੀ ਯਾਰ।
ਪਿਆ ਦੋ ਹੁਣ ਜਦੋਂ ਕਹੀਂ ਨਾ ਸੈੱਟ ਕਰਦੇ।
ਹਾਂ
ਟੋਆ ਬਹੁਤ ਬੜਾ ਉਹ
ਕਿਹਾ ਤਾਂ ਹੈ ਮੈਂ ਜੇ ਲਿਆਇਆ ਲਿਆਇਆ ਹੁਣ ਨਹੀਂ ਫਿਰ ਹੱਥਾਂ ਨਾਲ ਕਰੂੰਗਾ ਹੁਣ, ਹੋਰ ਕਿਆ ਕਰਨਾ।
ਟੋਆ ਡੂੰਘਾ ਆ ਬਾਕੀ।
ਮੈਂ ਕਹੀ ਗੱਲ ਘਰ ਨੂੰ ਰਹੇਗਾ, ਮੈਂ ਕਿਹੜਾ ਮੋੜ 'ਚ ਰੱਖਣ ਜਾਊਂਗਾ। ਉੱਥੇ ਤੇ ਲੈ ਭਈਏ ਨੂੰ ਪੁੱਛਿਆ ਤਾਂ ਉਹਦੀ ਕਹੀ ਕਹੀ ਦਾ ਬਿੰਡਾ ਹੀ ਨਿਕਲੀ ਜਾਂਦਾ, ਮੈਂ ਕਿਆ ਕਰੂਗੀ।
ਉਹ ਖੇਤ ਉੱਥੇ ਆਇਆ, ਪੈਦਲ ਆਇਆ ਮੈਂ, ਪਿਲ ਪਿਲ ਕਰਦਾ ਖੇਤ ਉਹ।
ਹਾਂ ਉਹੀ ਗੱਲ ਹੈ, ਗਿੱਲਾ ਸਾਲਾ ਆ ਵੀ ਤਾਂ ਇਦਾਂ ਹੀ ਆ, ਥੱਲੇ ਪਰਾਲੀ ਭਰੀ ਪਈ ਆ ਇਹ।
ਦੁਬਾਰਾ ਫਿਰ ਫਸਣਾ ਹੀ ਦੁਬਾਰਾ। ਇਹ ਇਹ ਬਹੁਤ ਫਰਕ ਆ ਹਲੇ। ਉੱਥੇ ਜਾ ਕੇ ਦੇਖ, ਰੇਸ ਲੈ ਜਮੀ ਰੇਸ ਲੈ, ਦਾਦਲ ਜੀ ਬਣੀ ਵੀ ਆ।
ਉਹ ਦਲਦਲ ਬਣ ਗਈ ਤੇ ਦਲਦਲ ਬਣ ਗਈ। ਹਾਂ ਦਲਦਲ ਹੋ ਗਈ ਉੱਥੇ। ਹਾਂ ਚੱਲ ਦੇਖੋ ਕਿਆ ਬਣਦਾ ਹੁਣ।
ਮੰਨਣਾ ਕਿ ਟੋਚਨ ਪਊਗਾ ਹੁਣ।
ਉਹ ਜਦੋਂ ਪਹਿਲਾਂ ਹੀ ਪਾਲਣਾ ਉਹਦੇ ਨਾਲ, ਉਹ ਲਿਆਂਦਾ ਪੁਰਾਣਾ ਕੱਢ ਕੇ ਅੱਜ, ਉਹ ਲਿਆਂਦਾ ਅੱਜ ਧਰਤੀ ਹਿਲਾਉਣੇ ਵਾਲਾ।
ਆਹ ਗਟਰ ਗਟਰ ਕਰ ਕਰਦਾ ਹੀ ਜਾਊਗਾ ਹੁਣ ਕਹਿਣਾ।
ਉਹ ਇਹਦਾ ਆਪਣਾ ਹੀ ਵਜਨ ਮਾਰ ਲੈਂਦਾ ਯਾਰ ਇਹਨੂੰ, ਇਹਦਾ ਵਜਨ ਬਹੁਤ ਹੈ Tractor ਦਾ,
ਕਰਦਾ ਵੀ ਵਜਨ ਤਾਂ ਹੀ ਆ ਜੇ ਵਜਨ ਨਾ
ਕੱਢਦਾ ਵੀ ਤਾਂ ਹੀ ਹੈ। ਹਾਂ
ਇਹੋ ਜਿਹੇ ਖੇਤ ਚ ਹੋ ਜਾਂਦਾ ਮਾੜਾ ਮੋਟਾ ਕੰਮ।
ਹੈ ਬਾਈ ਇੱਕ ਝੱਟ ਦੀ ਰਹਿ ਗਈ, ਮੰਨ ਕੇ ਚੱਲ ਤੂੰ। ਆਹ ਹੁਣ ਪੈਂਹਠ ਸੱਤਰ, ਇਹ ਪੈਂਹਠ ਪੁੰਟ ਦੇ ਉੱਪਰ ਆ ਇਹ।
ਉੱਨੀ ਕੁ ਸੱਠ ਕੋਣੀ ਹਾਂ,
ਕੱਲ ਅਠਾਹਠ ਹੋ ਗਈ ਸੀ, ਛਿਆਹਠ ਅਠਾਹਠ ਹੋ ਗਈ ਸੀ ਕੱਲ ਨਾ, ਅਠਵੰਜਾ ਅਠਵੰਜਾ ਬਾ ਉੱਥੇ ਹੀ ਆ ਇਹ, ਬਸ ਸੱਠ ਨਹੀਂ ਅਠਵੰਜਾ ਹੋ ਜੂ, ਬਸ ਇੱਥੇ ਹੀ ਹੈ ਇਹ ਖੜੀ ਆ।
ਅਠਵੰਜਾ ਹੋਈ ਤੀ, ਸੱਠ ਕੇ ਉੱਥੇ ਹੀ ਆ, ਸੱਠ ਕੇ ਆ। ਹੂੰ
ਜਾਂ ਇੱਧਰ ਅੱਸੀ ਕੁ ਕੁਇੰਟਲ ਹੋਰ ਖੜੀ ਹੋਣੀ ਆ ਹਨਾ।
ਦੋ ਕੁ ਲਾ ਲਾ। ਹਾਂ, ਅੱਸੀ ਖੜੀ ਆ। ਇੱਕ ਟਰਾਲੀ ਪੂਰੀ, ਇੱਕ ਅੱਧੀ ਕਾ।
ਹਾਂ ਅੱਸੀ ਕੁ ਕੁਇੰਟਲ ਦਾ ਗੇੜਾ ਹੋਰ ਹੈ, ਹੈਗੀ ਐ ਨਹੀਂ।
ਹੂੰ ਅੱਸੀ ਨੱਬੇ ਹੈਗੀ ਆ।
ਵਧੀਆ ਨਿਬੜੇ ਯਾਰ। ਹੁਣ ਪਰਾਲੀ ਨਹੀਂ ਹੈਗੀ ਕਹਿੰਦੇ ਸਾਡੀ, ਉਹ ਉੱਥੇ ਮੁੱਕ ਲਿਆ ਉਹ ਸੀਰੋਂ ਜੀ।
ਹੂੰ।
ਹੁਣ ਦੇਖਦਾ ਕਾਲੇ ਨੂੰ ਛੇੜਦਾ, ਕਾਲੇ ਨੇ ਦਵਾਈ ਪਾਉਣੀ ਹੈ ਜਾਂ ਮੈਂ ਪਰਾਲੀ ਨੂੰ ਕਹਿਣਾ ਉਹਨੂੰ, ਉਹਨੇ ਕਹਿਣਾ ਮੇਰੇ ਪਾਣੀ ਪਰਾਲੀ ਨੂੰ ਕਹਿਣਾ ਭਾਈ ਤੂੜੀ ਦੀ ਪੰਡ ਪਾ ਕੇ ਸਿੱਟ ਦਿੰਦਾ ਮੈਂ। ਠੀਕ ਨਹੀਂ ਗੱਲ ਹੈ?
ਬੱਟਾ ਆਟਾ ਕਰ ਦੇਣਾ ਗਾ।
ਹਾਂ, ਹੋਰ ਕਿਆ ਕਹਿਣਾ ਤੂੰ, ਪਰਾਲੀ ਨਾਲ ਤਾਂ ਤੂੜੀ ਠੀਕ ਹੈ।
ਹਾਂ
ਫੇਰ ਉਹਨੂੰ ਆਇਓ ਕਹਿਣਾ ਵੀ ਤੂੜੀ ਸਿੱਟ ਦੂੰਗਾ, ਪਹਿਲਾਂ ਤਾਂ ਉਹਨੇ ਰੌਲਾ ਪਾਉਣਾ ਹੈ।
ਹਾਂ ਬਾਈ, ਇੱਕ ਬਣ ਲਿਆ ਭਾਈ ਕਿਵੇਂ ਉੱਤੇ ਨਾਲੇ ਮੈਗੀ ਕਿਹਾ ਤੇ ਕਿੰਨੀ ਚੀਜ਼ ਮਹਿੰਗੀ ਚੀਜ਼ ਹੈ।
ਹਾਂ ਨਾ ਨਾ ਠੀਕ ਆ, ਮੈਂ ਆਪਣਾ ਤੈਨੂੰ ਪੁੱਛਣਾ ਨਹੀਂ, ਮੈਂ ਇੱਕ ਨਹੀਂ ਪਾ ਲੈ ਜਾਣੀ।
ਹਾਂ, ਨਹੀਂ ਕਿ ਅਸੀਂ ਫਿਰ ਹੱਥ ਮਾਰਨਾ ਨਹੀਂ ਕਿ ਹੱਥ ਮਾਰਨਾ ਸੀ ਇਹਨੂੰ ਤਾਂ।
ਠੀਕ ਨਹੀਂ ਗੱਲ? ਮੈਂ ਸਾਡੇ ਪਾਸ ਤਾਂ ਇਲਾਜ ਸਾਰੇ ਪਾਸੇ ਵਾਲੇ ਇਲਾਜ ਆ ਫਿਰ। ਹਾਂ, ਮੈਂ ਫਿਰ ਲੈ ਜਾਣੀ ਪਾ ਕੇ, ਫਿਰ ਦੇਖੀ ਜਾਈ ਵੀ ਕੌਣ ਲੈ ਗਿਆ। ਹੈ ਤਾਂ ਹੁਣ ਥੋੜਾ ਹੀ ਕੰਮ ਆ, ਉਹ ਜਵਾ ਜਵਾ ਹੈ ਨਾ ਜਿਹੜਾ, ਉਹਦੇ ਨਾਲ ਬੰਨ ਹੁੰਦਾ ਨਹੀਂ, ਉਹ ਕੈੜਾ ਹੁੰਦਾ ਥੋੜਾ ਜਿਹਾ ਹੈ।
ਆਹੀ ਰਹਿ ਗਿਆ ਬਸ, ਆਹੀ ਰਹਿ ਗਿਆ।
ਨਹੀਂ ਹੋਰ ਦੇਖੂਗੇ ਪਰਾਲੀ ਕਿਧਰੇ ਚਾ ਬਹੁਤ ਸਾਰਤਾ ਹੈ।
ਲੈ ਮੀਂਹ ਵੀ ਆ ਗਿਆ, ਆ ਗਿਆ ਮੀਂਹ
ਮੀਂਹ ਤਾਂ ਆ ਗਿਆ, ਉਹ ਵੀ ਆ ਗਿਆ, ਉਹ ਵੀ ਆ ਗਿਆ।
ਆ ਗਿਆ, ਦਾਤੀ ਕਲਾ ਆ ਗਿਆ ਇਹ।
ਮਹਾ ਆਇਆ ਦਮ ਦੇ ਕੇ ਕਿਣੀਆਂ ਉਧਰ ਵਾਲੀਆਂ।
ਕੱਲ ਨੂੰ ਪੂਰਾ ਮੀਂਹ ਆ।
ਹਾਂ, ਹੁਣ ਇੱਧਰ ਤੇ ਵਢਾਉਣੀ ਨਾ ਤੇ ਉੱਧਰ ਨੂੰ ਕੱਢੂਗੇ ਪਰਾਂ ਨੂੰ। ਇੱਧਰ ਨੂੰ ਹੁਣ ਬਾਟ ਲੰਬੀ ਬਣੀ, ਉੱਧਰ ਨੂੰ ਨੇੜੇ ਪੈਣਾ ਜੇ ਘਾਣ ਵੀ ਪੈਂਦਾ ਰਿਹਾ। ਠੀਕ ਨਹੀਂ ਹੋਰ
ਖਿੱਚ ਲੈ, ਖਿੱਚ ਲੈ, ਖਿੱਚ ਲੈ। ਲਗਾ ਰੋਕ ਲਿਆ ਤਾਂ ਨਾ ਫਾਇਦਾ ਕਿਆ ਫਾਇਦਾ ਫਿਰ?
ਉੱਥੇ ਜਾ ਕੇ ਹੌਲੀ ਕਰ ਲੈਣਾ। ਪੁੱਠੀ ਨਾ ਹੋ ਜਾਵੇ ਉਹ ਪੁੱਠੀ ਹੋਣ ਦਾ ਖਤਰਾ ਐ ਕਰਨਾ ਚਾਹੀਦਾ।
ਉਹ ਨਾ ਕਿੱਥੇ ਹੋਣਾ ਦਾ।
ਮੈਂ ਕਿਹਾ ਵਾ ਹੌਲੀ ਕਰ ਲਈ, ਉਹ ਗਾਹਾਂ ਗੰਨਾ ਹੈ ਵੀ ਪੁੱਠੀ ਹੋ ਜੂਗੀ। ਕਿਆ ਪਤਾ ਐਦਾਂ ਐ ਡਾਊਨ ਸੀ।
ਬਸ ਹੁਣ ਨਿਕਲ ਗਿਆ।
ਹਾਂ ਹਾਂ, ਕੱਢ ਲੈ ਜਾਣਾ ਹੁਣ ਜਾ। ਬੈਠੇ ਆ ਭਾਈ ਕੰਡਾ ਕਰਕੇ ਮੀਂਹ ਦੀ ਡੀਕ 'ਚ। ਮੀਂਹ ਕੱਲ੍ਹ ਨੂੰ ਖਾਸਾ ਦੱਸਿਆ ਹੋਇਆ ਗੱਗੇ, ਹੁਣ ਫੇਰ ਹੈਂ ਹੈਗਾ ਜ਼ਿਆਦਾ ਹੈ ਨਾ।
ਹੂੰ, ਕੱਲੂ ਆ, ਕੱਲੂ ਬਹੁਤ ਆ।
ਜੇ ਪੈ ਗਿਆ ਆਪਣੇ, ਫਿਰ ਆਪਣੇ ਕਣਕਾਂ 'ਚ ਪਾਣੀ ਖੜ ਜਾਣੇ ਹਨਾ।
ਹੂੰ,
ਹੁਣ ਥਾਈ ਤਾਂ ਚੱਲ ਗਈ ਕਣਕ ਨੂੰ, ਹੁਣ ਥਾਈ ਤਾਂ ਰੇਹ ਮੰਗਣਾ ਲੱਗਿਆ ਪਾਣੀ ਇਹ।
ਨਾ ਕੱਕ ਦਾ ਲੈਣ ਹੋ ਗਈ ਤੀ, ਕਾਲੀ ਹੋ ਗਈ ਤੀ ਐਨ। ਹੂੰ,
ਜੇ ਹੁਣ ਪੈ ਗਿਆ ਯਾਨੀ ਹੁਣ ਕਣਕਾਂ 'ਚ ਵੜ ਨਹੀਂ ਹੁੰਦਾ ਇਹਨਾਂ 'ਚ, ਜਿਹੜੀਆਂ ਥੋੜ੍ਹੀ ਜਿਹੀ ਡਾਕਰ ਜ਼ਮੀਨ ਹੈ, ਰੇਸੇ ਵਾਲੀ ਕੁਛ ਗੱਲ ਆ, ਇਹਨਾਂ 'ਚ ਵੜ ਨਹੀਂ ਹੁੰਦਾ। ਮੀਂਹ ਪੂਰਾ ਪਾਣੀ ਜਿੰਨਾ ਫਾਇਦਾ ਹੋਇਆ ਇਹਦਾ।
ਇਹਦੇ ਬਸ ਸਪਰੇਅ ਕਰਨੀ ਤੇ ਉਦੋਂ ਹਲੀ ਰਹੇ ਗਿਆ ਕੰਮ, ਨਹੀਂ ਲੋਟ ਆ ਗਿਆ ਦਾ ਕੰਮ।
ਤਾਂ ਨੁਕਸਾਨ ਹੈ ਬਾਈ।
ਆਹ ਸਿਰ ਲੈਣੀ ਤੀ ਉਹਦੀ ਤਾਂ ਸਿੱਟਤੀ ਉੱਥੇ ਕਰਤੀ ਤੀ ਅਸੀਂ, ਉਹ ਚੱਕੀਆਂ ਕੋਲ ਕਰਿਆ ਤੇ ਸਪਰੇਅ, ਉਹ ਤਾਂ ਸਿੱਟਤੀ ਕੱਟੀ ਸਰੋਂ ਦੀ ਲਾਤੀ ਥੱਲੇ।
ਅੱਛਾ।
ਜਿੱਦਾਂ ਧੁੱਪ ਨਿਕਲੀ ਉਹ ਨਿਕਲੀ ਹੈ ਸ਼ਾਮ ਨੂੰ। ਉਦੋਂ ਅਸੀਂ ਕਰਿਆ ਆਏ, ਮੈਂ ਕਿਹਾ ਅੱਠ ਭੱਜ ਕੇ ਤਿੰਨ ਕਿੱਲਿਆਂ ਕਰਤੀ ਤੀ ਉਦੋਂ। ਆ ਹੁਣ ਫੇਰ ਇਹਦੇ ਬਾਅਦ ਫਿਰ ਮੌਸਮ ਖਰਾਬ ਹੋ ਗਿਆ। ਹੁਣ ਹੁਣ ਇਹ ਮੌਸਮ ਦੇ ਬਾਅਦ ਹੀ ਕਰਾਂਗੇ ਜਿਹੜੀ ਰਹਿੰਦੀ ਆ। ਠੀਕ ਆ, ਹੁਣ ਜਿਹੜਾ ਕੰਮ ਨਿਬੜ ਗਿਆ, ਹੋਰ ਕਿਆ। ਹੁਣ ਤਾਂ ਰਾਤ ਨੂੰ ਮੀਂਹ ਫੇਰ ਦੱਸਿਆ ਪਿਆ, ਰਾਜਾ ਤਾਂ ਕਹਿੰਦਾ ਐਣ ਵੀ ਪੈਣੀ ਆ। ਉਹ ਮਹਾ ਇਹਦਾ ਨਾਮ ਨਾ ਲੈ ਭਾਈ, ਹੋਰੇ ਪਾਸੇ ਪੈ ਗਈ ਹੁਣ ਉਧਰੇ ਮਾਰਤੇ ਨੇ, ਤਾਂ ਹੁਣ ਜਿਹੜੀ ਰਹਿੰਦੀ ਮਾੜੀ ਮੋਟੀ ਵੀ ਮਾਰ ਦੂਗਾ। ਕਹਿੰਦਾ ਐਣ ਦੱਸੀ ਵੀ ਗੱਲ ਆਪਣੇ ਵੀ, ਐਣ ਵੀ ਦੱਸਦਾ ਵੀ ਨੈਟ ਤੇਰਾ ਉਹ ਗੋਲੇ ਗਾਲੇ ਦੱਸ ਦਿੰਦਾ।
ਪਤਾ ਨਹੀਂ ਗਿਆ ਮੈਂ ਨੂੰ ਤਾਂ ਨਹੀਂ ਦੱਸਦੇ।
ਅੱਛਾ, ਐਣ ਤਾਂ ਨਹੀਂ ਦੱਸਦਾ, ਇਹਨੂੰ ਕਿਹੜਾ ਪਤਾ ਲੱਗ ਗਿਆ ਫਿਰ
ਪਤਾ ਨਹੀਂ।
ਹੈ?
ਪਤਾ ਨਹੀਂ।
ਫੇਰ ਕੋਲ ਦੀ ਮਾਰੀ ਜਾਂਦਾ, ਯੂੰ ਡਰਾਈ ਜਾਂਦਾ ਲੋਕਾਂ ਨੂੰ। ਐਣ ਨਾ ਪਵੇ ਮੀਂਹ, ਇਹ ਬੈਲ ਵੀ ਨਾਲ ਤਾਂ ਇਹ ਤਾਂ ਮਾਰ ਦੂਗੀ। ਹੁਣ ਜਿੱਥੇ ਪੈ ਗਈ ਭਾਈ ਸਾਲਾ ਨੁਕਸਾਨ ਬਹੁਤ ਹੋ ਗਿਆ। ਉਹ ਆਉਂਦਾ ਇਹ ਤਾਂ ਗੈਨ ਕਣਤਾਇਆ ਪਿਆ, ਉਹ ਫਿਰਦਾ ਕਣਕ ਚ। ਇਹ ਗਿੱਲੇ ਮੈਂ ਨੁਕਸਾਨ ਜ਼ਿਆਦਾ ਕਰਦੀ ਆ ਹੁਣ, ਗਿੱਲੀ ਆ ਨਾ ਕਣਕ, ਤੋੜਦੀਆਂ ਬਹੁਤ, ਪੈੜੇ ਪੈੜ ਕਰ ਦਿੰਦੀ ਘੁੰਮ ਘੁੰਮ ਕੇ। ਆਪ ਖਾਲ ਸਾਰੀ ਖਾਲ ਨੂੰ ਲੱਗੀਆਂ ਉਰੇ ਨੂੰ, ਮੈਂ ਕਹਿੰਦਾ ਸਾਰੀ ਖਾਲ ਮਾ ਪੈਣੀ ਪੈੜਾ ਪਸੀਨ ਮਾ ਵੀ ਖਾ ਗਈ ਜਿਹੜਾ ਹੈਗਾ ਤਾਂ ਭਰਾ ਨੂੰ ਉੱਚਾ ਜਿਹਾ ਦੇਖਦਾ ਸਾਰਾ ਚੁੰਡ ਕਰ ਗਈ ਆ। ਇਹਦੇ ਵੀ ਕਣਕ ਖਾਸ ਹੀ ਖਾ ਲਈ ਹੋਣੀ ਮੈਨੂੰ ਲੱਗਦੀ ਹੁਣ ਇਹਦੀ ਕੱਦੀਆਂ ਲਿਖੇ ਵੀ ਹੋਣੀ ਉਰੇ। ਤੂੰ ਸਾਨੂੰ ਵੀ ਘੰਟਾ ਹੋ ਗਿਆ ਬੈਠੇ ਨੂੰ, ਮੈਂ ਕਹਿੰਦਾ ਨਾ ਇਹ ਪਹਿਲਾਂ ਹੀ ਲਿਖੀਆਂ ਵੀ ਉਧਰ ਨੂੰ, ਫਿਰ ਇਹ ਇੱਧਰ ਨੂੰ ਗਏ ਵੇ ਮੁੜ ਕੇ ਆਈਆਂ ਵੇ ਨਹੀਂ, ਫਿਰ ਉੱਧਰ ਜਾ ਰਹੀਆਂ ਇਹ।
ਹੂੰ।
ਰਾਤ ਨੂੰ ਕਹਿੰਦਾ ਪੈਣ ਲੱਗ ਜਾਣਾ ਵੀ, ਮੈਂ ਕਿਹਾ ਆਏ ਵੀ ਕਹਿੰਦੇ ਭਾਈ ਧੁੱਪ ਨਿਕਲਿਆ ਵੇ, ਮੀਂਹ ਪਵਾਈ ਜਾਊਂਗਾ ਤੂੰ ਹੁਣ।
ਧੁੱਪ ਆਂਦੀ ਕਦੇ ਚਲੀ ਜਾਂਦੀ ਆ।
ਹਾਂ, ਇਹ ਸਾਲਾ ਸਿਆਲ ਵਾਲਾ ਭਾਈ ਸਹੀ ਉਹ ਦੱਸਦਾ ਹੁੰਦਾ ਨੈਟ, ਜਿਹੜਾ ਸਿਆਲ ਵਾਲਾ ਨਾ, ਰੋਹੀ ਵਾਲਾ ਤਾਂ ਜਾਂ ਅੱਗੜ ਪਿੱਛੜ ਜਾ ਹੋ ਜਾਊਗਾ, ਇਹ ਸਹੀ ਜੀ ਦੱਸਦਾ ਹੁੰਦਾ ਜਿਹੜਾ ਸਿਆਲ ਚ ਮੀਂਹ ਪੈਂਦਾ।
ਹੂੰ। ਹੂੰ।
ਬਾਕੀ ਦੇਖਦੇ ਆ ਹੁਣ ਗੰਦਗਾਣ ਕੇ ਨਹੀਂ ਘੁੰਮ ਕੇ ਆਉਣਾ, ਉੱਧਰ ਚੱਲਦੇ ਆ, ਦੇਖ ਕੇ ਆਈਏ ਉਹਨੂੰ ਕਿੱਕਣਾ ਹੈ ਉਹਦੇ ਪਰ। ਜੇ ਮੈਂ ਕਹਿੰਦਾ ਵਿੱਚ ਸਭ ਦੇ ਲਾ ਕੇ ਸੁੱਟਦੇ ਯੂਰੀਏ ਦੇ ਆ ਟੂ ਵਾਲੀ ਦੂਈ ਸੰਕੋਰ ਜੀ, ਉਹਨੇ ਚੌੜਾ ਪੱਤਾ ਲੈ ਲੈਣਾ ਤਾਂ ਗਾਜਰ ਬੂਟੀ ਜੀ ਸੀ, ਸਪਰੇਅ ਦੀ ਲੋੜ ਹੀ ਨਹੀਂ ਜਿੱਕਣਾ ਕਿਣੀਆਂ ਪਈਆਂ ਵੀ ਤੇ ਹੁਣ ਹਨਾ।
ਹੂੰ।
ਆ ਹੁਣ ਫੇਰ ਪੈ ਜਾਣੇ ਦੀਆਂ ਮਾੜੀਆਂ ਮੋਟੀਆਂ ਜਿਹੜੀਆਂ ਪਈਆਂ, ਲੋਟ ਆ ਗਿਆ ਦਾ ਕੰਮ। ਅੱਛਾ, ਜਿਹੜੇ ਆਪਾਂ ਨੇ ਜਗ੍ਹਾ ਵੱਢੀ ਆ ਅੱਗੇ ਉੱਥੇ ਗੰਨੇ ਦੀ, ਅਸੀਂ ਮਿਣ ਕੇ ਆਏ ਤੇ ਕੱਲ ਉਹਨੂੰ ਪਚਾਨਵੇਂ ਦੀ ਸੱਤ ਵਿਸਵੇ ਪੂਰੀ ਜਗ੍ਹਾ ਉਹ।
ਹੂੰ। ਹੂੰ।
ਕਿੰਨਾ ਵਜਨ ਹੋ ਗਿਆ ਦਾ
ਚਾਲੀ।
ਹੈ?
ਚਾਲੀ।
ਚਾਲੀ ਹੋ ਗਿਆ। ਚਾਲੀ ਰੱਖ ਤੂੰ, ਸੱਤ ਵਿਸਵੇ ਜਗ੍ਹਾ ਤੀ। ਉਹ ਦਰਖਤ ਕੋਲ ਗੰਨਾ ਹੈ ਵੀ ਨਹੀਂ ਤਾਂ ਉੱਥੇ ਮੋਟਰ ਕੋਲ ਨੂੰ, ਜਿੱਥੇ ਉਹ ਨਾਲੇ ਬਰੂਟਾ ਜਿਹਾ ਖੜਾ ਪਿਲਕਣ ਜੀ, ਉੱਥੇ ਹੈ ਵੀ ਨਹੀਂ ਤਾਂ।
ਹੂੰ।
ਤਾਂ ਸੱਤ ਵਿਸਵੇ ਹੀ ਰੱਖ ਤੂੰ, ਫੇਰ ਵੀ ਫੇਰ ਵੀ ਠੀਕ ਹੀ ਹੈ ਝਾੜ ਹਨਾ।
ਹੂੰ, ਵਧੀਆ।
ਉਰਲੇ ਪਾਸੇ ਗਿਰਿਆ ਹੋਇਆ ਗਾਂ ਦਾ ਖੜਾ ਗੰਨਾ, ਠੀਕ ਹੀ ਰਹਿਣਾ ਕੰਮ, ਵਧੀਆ ਰਹਿਣਾ।
ਹੂੰ।
ਉਹ ਹੁਣ ਗਾਹਾਂ ਕੱਢ ਆਂਦੀਆਂ
ਹਾਂ, ਇਹਨੂੰ ਆ ਗਿਆ ਪੱਕੀ ਨੂੰ, ਪੱਕੀ ਨੂੰ ਆ ਗਿਆ, ਪੱਕੀ ਨੂੰ ਇੱਧਰ ਨੂੰ ਘਰ ਨੂੰ।
ਹੈ ਘਰ ਨੂੰ ਆ ਗਈਆਂ।
ਮੈਂ ਕਹਿੰਦਾ ਇੱਧਰ ਦੀ ਗਈਆਂ ਆਪ ਵੀ ਤੇਰੀ ਰਹੀ
ਵਾਹ, ਮੈਂ ਤਾਂ ਹੁਣ ਦੇਖਿਆ ਜਾ ਵੱਢਣ ਗਿਆ ਇੱਥੇ, ਦਿਖਦੇ ਤਾਂ ਹੈ ਨਹੀਂ ਤੇ ਗਏ ਗਾਹਾਂ ਜਦ
ਉਹ ਆਈਆਂ ਤਾਂ ਉੱਥੇ ਹੋਣੇ ਨਹੀਂ ਉਹ
ਹੈ। ਮੈਂ ਤਾਂ ਦੇਖਿਆ ਬਰਸੀਨ ਖਾ ਗਿਆ ਉਹ ਸਾਰਾ ਹੀ ਫੇਰ ਫੇਰ
ਆਇਆ ਬੜੀਆਂ ਵੀ ਹੋਣਗੀਆਂ।
ਐ ਖਾਲ ਖਾਲ ਗਈਆਂ ਏ। ਇਹ ਤਾਂ ਕਹਿੰਦੇ ਘੰਟਾ ਸਾਨੂੰ ਬੈਠੇ ਨੂੰ ਕਹਿੰਦਾ ਉਹਨੇ ਲਖੀਆਂ ਤਾਂ ਹੈ ਨਹੀਂ, ਪਹਿਲਾਂ ਹੀ ਲਖੀਆਂ ਹੋਈਆਂ
ਕਿੱਥੇ ਉਹ ਖਾਲ ਨੂੰ ਨਹੀਂ ਗਈਆਂ ਹੈਗੀਆਂ, ਉੱਤਰ ਦੀ ਆਈ ਜਾਂਦੀਆਂ ਉਹ, ਉੱਤਰ ਦੀ ਆ ਜਾਂਦੇ ਹਲੇ ਖਾਲ 'ਚ ਖੜਿਆ, ਥੋੜਾ ਜਿਹਾ ਮੂੰਹ ਮਾਰਿਆ ਤਾਂ ਜਦੇ ਇਹਨਾਂ ਨੂੰ ਮੈਂ ਚਲੀ ਗਿਆ।
ਹੈ। ਨਾ ਇੱਥੇ ਗਾਹਾਂ ਡੌਲ ਨੂੰ ਤਾਂ ਨਹੀਂ ਪੈੜ ਹੈਗੀ ਬਾਬੇ, ਪਿੱਛੇ ਮੁੜਿਆ ਆਈਆਂ, ਪਿੱਛੇ ਤਾਂ ਮੁੜ ਕੇ ਗਈਆਂ ਇਹ।
ਨਹੀਂ ਨਹੀਂ, ਡੌਲ ਨੂੰ ਹੈਗੀ ਉਹ। ਆ ਦੇ ਮੁੜੀਆਂ ਵੇ ਪਿੱਛੇ ਆ, ਮੁੜੀਆਂ ਵੇ ਉਹਨਾਂ ਨੂੰ ਪਿੱਛੇ।
ਬਸ ਫਿਰ ਆ ਲਖੀਆਂ ਵੀ ਉਰੇ ਨੂੰ ਵੀ ਲਖੀਆਂ ਵੀ, ਇੱਥੇ ਨੂੰ ਗਾਹ ਜਾ ਪਾਇਆ ਵਾ ਲੱਗ ਲੱਗ।
ਇਹ ਥੋੜਾ ਜਿਹਾ ਘੱਟ ਨੁਕਸਾਨ ਕਰਦੀਆਂ,
ਹਾਂ
ਇਹਨਾਂ ਦਾ ਢਿੱਡ ਛੋਟਾ, ਉਹ ਸਾਹ ਖਰਾਬ ਕਰਦਾ।
ਹਾਂ ਗਏ ਬਾਈ, ਗਿੱਲੇ ਮੈਂ ਵੜਨਾ ਉਹਨੇ ਨੁਕਸਾਨ ਕਰਨਾ ਹੀ ਕਰਨਾ ਉਹਨੇ। ਗਿੱਲੇ ਜਿਹਦਾ ਜਾਂ ਹੁਣ ਵੜਨਾ ਨਾ ਇਹਨੇ ਨੁਕਸਾਨ ਕਰਨਾ ਹੀ ਕਰਨਾ ਹੈ। ਵੀ ਦੋ ਤਿੰਨ ਹੁਣ ਤਾਂ ਦੋ ਹੈ, ਨਹੀਂ ਤਾਂ ਚਾਰ ਪੰਜ ਹੋ ਗਏ ਤੇ ਇਕੱਠੇ
ਉਹਦਾ ਟਕਾ ਤੇ ਉਹਦਾ ਅੱਡੇ ਪਰ, ਉਹਦਾ ਅੱਡੇ ਪਰ।
ਹੈ। ਉਹ ਹਾਂ ਅੱਡੇ ਫਿਰਦਾ ਸਾਂ ਤਾਂ ਪੱਕਾ ਹੀ।
ਹਾਂ,
ਇਹ ਇਹ ਨਹੀਂ ਆਂਦੀਆਂ,
ਇਹ ਨਹੀਂ ਜਾਂਦੇ।
ਇਹ ਰਾਤ ਨੂੰ ਖੜਦੀਆਂ ਪਤਾ ਨਹੀਂ ਕਿੱਥੇ ਆ ਇਹ।
ਆਹ ਆਪਣੇ ਕੁਆਟਰਾਂ 'ਚ ਹੋਰ ਕਿੱਥੇ ਖੜਨਾ ਇਹਨੇ ਹੈ?
ਇੱਥੇ ਤਾਂ ਖੜਦੀਆਂ ਨਹੀਂ ਇਹ, ਉਰੇ ਤਾਂ ਖੜਦੀਆਂ ਨਹੀਂ।
ਜਾਓ ਨਹੀਂ ਨਾ ਕਿਤੇ ਤੇ ਉਹ ਦੱਸ ਕੇ ਖੜਨਾ ਉਹਦੇ।
ਨਾ ਨਾ ਉਰੇ ਫਿਰ ਪੈੜ ਦਾ ਪਤਾ ਤਾਂ ਲੱਗੇ, ਗੋਹਾ ਗਾਹਾ ਕਰਿਆ ਵਾ ਹੋਵੇ, ਉਰੇ ਨਹੀਂ ਆਉਂਦੀ ਰਾਤ ਨੂੰ ਇਹ, ਕਿਤੇ ਹੋਰ ਠੀਕ ਆ ਇਹਨਾਂ ਦਾ
ਉਹ ਮੈਂ ਤੁਹਾਨੂੰ ਦੱਸ ਦਿੰਦਾ, ਉਹ ਗੱਗੇ ਰਾਂ ਦੇ ਆ ਫਿਰ, ਉਹ ਗੱਗੇ ਰਾਂ ਦੇ ਆ।
ਹੈ।
ਸਤਿ ਸ੍ਰੀ ਅਕਾਲ ਜੀ,
ਗੱਗੇ ਨਾਲ ਦੇ ਜਿੰਦਾ ਅੜੇ ਵਿਆ, ਗੇਟ ਲੱਗ ਗਿਆ ਉਹਨਾਂ ਦਾ,
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਕਿਹਦੇ ਉਹ ਉਰਲੇ ਪਾਸੇ ਹੈ ਨਹੀਂ ਨਾ ਛੱਡਿਆ ਉਹਨਾਂ ਜੋਗਾ ਦਰਖਤ ਆਪਾਂ ਖਾਲੀ 'ਚ ਖੜਦੇ ਤਾਂ ਡੰਗਰ ਦਰਖਤਾਂ ਥੱਲੇ, ਹੋਰ ਕਿੱਥੇ ਖੜਨਾ ਉਹਨੇ?
ਉਹਨਾਂ ਦੇ ਗੇਟ ਲਾਇਆ ਵੀ ਇਹਨਾਂ ਦਾ ਹੁਣ। ਉਹ ਤਾਂ ਫਿਰ ਖਾਲੀ ਜਗ੍ਹਾ ਯਾਰ। ਆਹੋ ਦਰਖਤ ਹੈਗੇ ਉੱਥੇ ਖਾਸੇ।
ਸਮਝਿਆ? ਅੰਦਰ ਤਾਂ ਕੋਈ ਖੜਨਾ ਨਹੀਂ ਦਿੰਦਾ ਇਹਨਾਂ ਨੂੰ।
ਹਾਂ
ਉਹ ਸਾਨ ਖਰਾਬ ਕਰਦਾ ਜਿਹੜਾ ਇਹਨੇ ਗਾਇ ਲਾਲ ਚਾਉਂਦਾ, ਇੱਕ ਲਾਲ ਗਾਂ ਇਹ ਦੋਏ ਤਾਂ ਮਾਂ ਪੁੱਤ ਘੱਟ ਖਾਂਦੇ।
ਹਾਂ ਘੱਟ ਦਾ ਖਾਣਾ ਕਿਆ ਥਾ, ਢਿੱਡ ਭਰ ਕੇ ਖੜੂਗੇ।
ਉਹ ਨਹੀਂ, ਇੰਨਾ ਨਹੀਂ ਖਾਂਦੇ ਇਹ। ਇਹਨਾਂ ਨੇ
ਉਹ ਗਿੱਲੇ ਹੋ ਜਾਣੀ ਸੁੱਕੇ ਬਾਅਦ ਦੇਖ, ਮੈਂ ਸੁੱਕੇ ਮੈਂ ਚ ਮੂੰਹ ਮਾਰ ਕੇ ਖਾਦਾ ਮੈਂ ਪਸੀਨਾ ਪੈੜਾ ਕਰੇ ਵੇ, ਅਸੀਂ ਵੱਢ ਕੇ ਲਿਆਇਆ ਮੈਂ ਉੱਥੇ ਤੇ।
ਇਹਨਾਂ ਨੇ ਬਰਸੀਨ ਖਾਧਾ ਵਾ ਤੇਰਾ ਪਹਿਲਾਂ ਕੁਛ ਹੁਣ। ਹਾਂ, ਉੱਥੇ ਥੋੜਾ ਜਿਹਾ ਖਾਧਾ ਇਹਨਾਂ ਨੇ। ਨਾਲੇ
ਅਸੀਂ ਮੈਂ ਮੈਂ ਵੀ ਹੁਣੀ ਆਇਆ ਉਰੇ, ਮੈਂ ਕਿਹੜੇ ਆਇਆ ਸਵੇਰ ਦਾ।
ਇੱਕ ਇੰਨਾ ਵੀ ਸਾਡਾ ਬੰਦੇ ਦੇਖ ਲੈਂਦੇ ਨੇ ਜਦ, ਚੱਲ ਹੁਣ ਅਗਲਾ ਕੱਢਣ ਤਾਂ ਜਾਂਦਾ ਨਹੀਂ ਇੰਨੀ ਦੂਰ, ਭਲਾ ਕਿਆ ਜਾਣਾ ਵੀ ਨਹੀਂ ਚਾਹੀਦਾ।
ਹੂੰ
ਅਗਲਾ ਫੋਨ ਪਰ ਦੱਸ ਦਿੰਦਾ ਨਹੀਂ ਬਹੁਤ ਹੈ।
ਇਹ ਨੇਤਰ ਉਹਨਾਂ ਸਾਹਮਣੇ ਦਿਖਦਾ ਉਹ ਭੈਣੀ ਸਾਈ।
ਨੇਤਰ ਆਂਦਾ ਮੈਂ ਉੱਥੇ ਦਾ ਖੇਤ ਦੇ ਵਿੱਚ ਸੂਏ ਵਰ ਗਿਆ ਉਹਦਾ, ਮੈਨੂੰ ਉੱਥੇ ਪ੍ਰਧਾਨ ਦਾ ਫੋਨ ਗਿਆ, ਕਹਿੰਦਾ ਗਾਂ ਬੜੀ ਆਉਂਦੋ ਖੇਤ 'ਚ।
ਹਾਂ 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 ਫਿਰ ਉੱਧਰ ਤੇ ਆਇਆ ਹੋਣਾ ਪ੍ਰਧਾਨ।
ਹਾਂ, ਮੈਂ ਚੱਲ ਮੈਂ ਆਉਂਦਾ।
ਇੱਕ ਹੈ ਮੰਦਰੀ ਕੋਠੀ ਤੇ ਦਿਖਦੀ ਆ ਵੀ ਹੈ ਨਹੀਂ ਦੀਆਂ ਬਾਬਾ ਨੀਵੀਂ ਜਗ੍ਹਾ ਤੇ ਹੁਣੀ ਚੜੀਆਂ ਹੋਣੀਆਂ ਫਿਰ।
ਖੜੀਆਂ ਖਾਲ ਵਿੱਚ ਤਾਂ ਨੀਵੀਂ ਜਗ੍ਹਾ ਦੀਆਂ ਫਿਰ।
ਉਹ ਖੇਤ ਦੇ ਉੱਤੇ ਵੀ ਨੀਵਾਂ, ਇੱਕ ਤੇਰਾ ਖੇਤ ਪਹਿਲੇ ਖੇਤ ਤੇ ਤੇਰਾ ਖੇਤ ਨੀਵਾਂ, ਉਹ ਦੂਆ ਹੋਰ ਨੀਵਾਂ।
ਹਾਂ, ਖੇਤ ਵਿੱਚ ਨਹੀਂ। ਹਾਂ ਹਾਂ, ਹੋਰ ਨਹੀਂ ਮੈਂ ਦੂਆ ਜ਼ਿਆਦਾ ਨਹੀਂ ਮੈਂ।
ਬਸ ਫਿਰ
ਬਾਕੀ ਉੱਥੇ ਮੈਂ ਪੰਚਾਇਤ ਦੀ ਦਿਖਾ ਗਿਆ ਆਪਣੀ ਕਰਤੂਤਾਂ।
ਹਾਂ
ਹਾਂ, ਦੇਖ ਲਓ ਭਾਈ, ਆ ਤੋਹਫੇ ਦਿੱਤੇ ਸਾਨੂੰ ਪੰਚਾਇਤ ਨੇ, ਅਸੀਂ ਸਰਪੰਚ ਬਣਾਇਆ ਤਾਂ ਸਾਨੂੰ ਇਹ ਤੋਹਫਾ ਦਿੱਤਾ ਇਹਨੇ।
ਕਿਹੜਾ ਨਾਲੀਆਂ ਵਾਲਾ?
ਪਿੰਡ ਦਾ ਪਾਣੀ ਜਾਂਦਾ ਸਾਡੇ ਦਾ, ਮੀਂਹ ਦਾ ਪਾਣੀ ਤਾਂ ਚੋਈ ਚੋਈ ਤਾਂ ਹੀ ਚੱਲੀ ਹੈਗੀ।
ਪਿੰਡ ਦਾ ਪਾਣੀ ਜਾਂਦਾ, ਬੁਰਾ ਹਾਲ ਹੈ, ਨਾਲੀਆਂ ਦਾ ਦੇਖਿਆ ਹਾਲ ਹੈ।
ਨਾਲੀਆਂ ਦਾ ਛੱਡ ਮਤਲਬ ਜਿਹੜਾ ਚੋਈ ਜੇ ਚੱਲੇ ਉਹਦਾ ਪਾਣੀ ਲੰਘ ਸਕਦਾ ਬਰਸਾਤੀ।
ਹੂੰ ਉਹੀ ਤਾਂ ਗੱਲ ਹੈ,
ਹੁਣ ਪਿੰਡ ਦਾ ਪਾਣੀ ਥੋੜ੍ਹਾ ਖਾਣ, ਇਹ ਤਾਂ ਧੰਨ ਜਿਹੜੇ ਲਿਖਾਈ ਜਾਂਦੇ ਖੇਤਾਂ 'ਚ ਨੂੰ ਹਲਾ ਪਾਈਆਂ ਮੈਂ। ਚੱਲ ਗੰਨੇ ਵਿੱਚ ਲਿਖੀ ਜਾਂਦਾ, ਹੁਣ ਕਣਕ ਵੀ ਤਾਂ ਭਰੀ ਪਈ ਉਰੇ,
ਕਣਕ ਤਾਂ ਮਰੀ ਵੀ ਆ, ਮਰ ਜਣੀ ਅਗਲੇ ਦੀ।
ਕਣਕ ਕਿੰਨੇ ਕਾ ਪਾਣੀ ਚੱਲੂਗੀ?
ਹੂੰ
ਵੀ ਇਹੋ ਜਿਹੇ ਕੰਮ ਆ ਮਹਾ ਭਾਈ, ਵੀ ਸਰਕਾਰ ਵੀ ਅਸੀਂ ਜ਼ੋਰ ਲਾਇਆ ਤਾਂ ਬਹੁਤ ਬਣਾਉਣ ਨੂੰ।
ਹੂੰ ਨਾ ਮਾਲਕ ਦੀ ਮਾਲਕ ਦਾ ਕਸੂਰ ਹੈ ਇਹ ਬੁਰੇ, ਮਾਲਕ ਦਾ ਕਸੂਰ ਹੈ।
ਹੂੰ ਉਹ ਯਾਰ ਮਾਲਕ ਵੀ ਆ ਕਰੀ ਜਾਵੇ,
ਗੱਲ ਦਾ ਪਿੰਡ ਦਾ ਪਾਣੀ ਪੈ ਸਕਦਾ ਨਾ, ਮੀਂਹ ਦਾ ਪਾਣੀ ਲੱਗ ਸਕਦਾ ਜੇ ਪਿੱਛੇ ਚੋਈ ਆ ਜਾਵੇ।
ਹਾਂ, ਕੋਈ ਆ ਜਾਵੇ।
ਪਿੰਡ ਦਾ ਪਾਣੀ ਥੋੜ੍ਹਾ ਲਗਾਉਣਾ ਅਗਲੇ ਨੇ ਖੇਤ 'ਚ ਨੂੰ, ਠੀਕ ਨਹੀਂ ਗੱਲ? ਹਾਂ, ਚੋਈ ਆ ਗਈ, ਪਿੱਛੇ ਤੇ ਪਾਣੀ ਆ ਗਿਆ ਭਾਈ, ਉਹ ਹੱਲ ਲਖਣੇ ਦਾ ਹੱਕਦਾਰ ਹੈ।
ਹਾਂ,
ਜੇ ਹੁਣ ਪਿੰਡ ਦਾ ਪਾਣੀ ਅਗਲਾ ਖੇਤ ਮਾ ਕਿਹੜਾ ਵੜਨ ਦੇ ਦੂਗਾ? ਕੋਈ ਵੀ ਨਹੀਂ ਵੜਨ ਦਿੰਦਾ।
ਕਰ ਦੇਣਾ ਇਹਨਾਂ ਨੇ ਬੰਦ ਹੁਣ।
ਪਰ ਚਾਹੀਦਾ ਹੀ ਹੈ ਯਾਰ।
ਹੁਣ ਉਹ ਚਾਚਾ ਹੀ ਕਹਿੰਦਾ, ਕਹਿੰਦਾ ਕੋਈ ਫਸਲ ਨਹੀਂ, ਕਹਿੰਦਾ ਅੱਜ ਕੱਲ੍ਹ ਨਿਕਲੀ ਹੈਗੀ।
ਆਹੋ ਫਿਰ
ਕਹਿੰਦਾ ਇੱਧਰਲੇ ਪਾਸੇ ਚਾਰ ਗੱਠੇ, ਕਹਿੰਦਾ ਇਹਨੂੰ ਉੱਚਾ ਚੱਕ ਕੇ ਰਸਤਾ ਬਣਾਓ ਫਿਰ।
ਨਾ ਠੀਕ ਹੈ, ਫਿਰ ਆਪੇ ਫਿਰ ਗਾਹਾਂ ਲੱਗ ਜਾਣਾ।
ਹਾਂ, ਇੱਧਰ ਆਪਣਾ ਨੀਵਾਂ ਬੀਜੀ ਜਾ, ਉਹਨੂੰ ਉੱਚਾ ਜਿਹੜਾ ਉਹਦਾ ਬੀਜਦਾ।
ਵਾਹ
ਪਾਈਪ ਲਾਈਨ ਦਾ ਦੱਬੀ ਵੀ ਪਾਣੀ ਜਿੱਥੇ ਮਰਜ਼ੀ ਢਾਲ ਲੈ, ਸਮਝਿਆ?
ਵਾਹ ਵਾਹ ਵਾਹ।
ਫੇਰ ਪਤਾ ਲੱਗਣਾ ਵੀ ਕੁਛ ਨਹੀਂ। ਸਿਸਟਮ ਹਿੱਲਿਆ ਵਾ ਬਾਈ, ਸਾਰੇ ਹੀ ਮੁਲਕ ਦਾ ਹੀ ਹਿੱਲਦਾ ਜਾਂਦਾ ਸਿਸਟਮ ਗਾਹਾਂ ਦੇ ਗਾਹਾਂ। ਜਿਹੜਾ ਬੰਦਾ ਸੱਚਾ ਉਹਨੂੰ ਜਦੇ ਚੱਕ ਦੇ ਚੱਲ ਅੰਦਰ।
ਮੈਂ ਤਾਂ ਆਪ ਦੋ ਕਿੱਲੇ ਰੱਖੇ ਹੋਏ ਭਰਤ ਪਾਉਣੇ ਨੂੰ, ਕੰਮ ਚੱਲੇ ਤਾਂ ਸਹੀ।
ਠੀਕ ਹੈ ਨਾ ਨਾ ਵਧੀਆ।
ਠੀਕ ਹੈ ਗੱਲ, ਫਸਲ ਥੋੜੋ ਮਾਰਨੀ ਯਾਰ, ਪਰਸਾਤੂ ਪਾਣੀ ਲਾ ਸਕਦਾ ਸੀ, ਪਿੰਡ ਦਾ ਥੋੜੋ ਬਣ ਦੇਣਾ।
ਹੂੰ, ਪੈਣੇ ਤਾਂ ਆਪਣੇ ਖੇਤਾਂ 'ਤੇ। ਹਾਂ, ਪਿੰਡ ਥੋੜ੍ਹਾ ਬਣ ਦੇਣਾ। ਨਾ ਨਾ ਗੱਲ ਠੀਕ
ਹਾਂ, ਪਰਸਾਤੂ ਪਾਣੀ ਲੱਗਦਾ ਲੱਗ ਜਾਵੇ।
ਆ। ਮਰੀ ਉਹ ਫਸਲ ਸਾਡੀ।
ਹੋਰ ਹੁੰਦਾ ਕਿ ਯਾਰ ਕੁਝ ਵੀ ਨਹੀਂ ਹੁੰਦਾ ਇੱਥੇ। ਪਿੰਡ ਦਾ ਪਾਣੀ ਨਾ ਪੰਚਾਇਤ ਕੋਈ ਹੱਲ ਕਰਦੀ ਹੈ, ਹੈ ਕਿ ਨਹੀਂ?
ਹਾਂ,
ਨਹੀਂ ਸਾਲਾ ਸਰਕਾਰੀ ਕਨੈਕਸ਼ਨ ਲੱਗਾ ਵਾ, ਲਾਈਨਾਂ ਦੱਬੇ ਹੋਣ ਵਾਲੇ ਨੇ।
ਲੈਣਾ ਦੱਬੇ ਹੋਏ ਪਾਣੀ ਉਹਨਾਂ ਪੂਰਾ ਹੋਵੇ ਡੋਬਦਾ ਦਾ।
ਹਾਂ,
ਇਹ ਖੂਹ ਬਣਾ ਦੇ ਕਿੰਨਾ ਪੈਸਾ ਮੱਥਿਆ,
ਇੰਨਾ ਦਾ ਕਨੈਕਸ਼ਨ ਲੱਗ ਜਾਣਾ ਤਾਂ, ਇੰਨਾ ਦਾ ਕਨੈਕਸ਼ਨ ਲੱਗ ਜਾਣਾ ਤਾਂ।
ਕਨੈਕਸ਼ਨ ਲੱਗ ਜਾਂਦਾ। ਉਹ ਕਿਸੇ ਕੰਮ ਦਾ ਨਹੀਂ ਲਿਖਿਆ ਹੈਗਾ।
ਸੂਰਜ ਵਾਲਾ ਕਨੈਕਸ਼ਨ ਮਿਲਦਾ। ਇੱਕ ਬਾਈ ਦਾ ਫੋਨ ਆਇਆ ਤਾਂ ਕਹਿੰਦਾ ਸਬਸਿਡੀ ਹੈ ਗੌਰਮੈਂਟ ਕਿੰਨੀ ਦੇ, ਪੰਚਾਇਤ ਨੂੰ ਵੀ ਕਿਹਾ ਜਿਹੜਾ ਮਰਜ਼ੀ ਲਵਾ ਲਓ।
ਹੂੰ ਹੂੰ
ਕਹਿੰਦਾ ਉਹ ਸੂਰਜ ਵਾਲਾ ਕਨੈਕਸ਼ਨ ਮਿਲ ਜਾਵੇ, ਕਹਿੰਦਾ ਸਭ ਤੇ ਲੋਟ ਹੈ, ਹੈ ਵੀ ਲੋਟ ਹੈ ਯਾਰ।
ਨਹੀਂ ਠੀਕ ਆ, ਗਰਾਊਂਡ ਬਣਨ ਲੱਗਿਆ ਲੈ। ਅੱਧਾ ਕਿੱਲਾ ਜ਼ਮੀਨਾਂ ਵਿੱਚ ਟੋਭਾ ਏ, ਉਹਦੇ ਗਰਾਊਂਡ ਜਿੱਥੇ ਬਣਾਉਣਾ ਉੱਥੇ ਬਣਾਇਆ ਨਹੀਂ ਹੈਗਾ। ਨਾਲੇ ਸੜਕ ਪੱਕੀ ਹੁੰਦੀ ਉੱਧਰ ਸਾਰਾ ਕੁਝ ਦਾ।
ਉੱਥੇ ਤਾਂ ਕਿਸ਼ਤੀ ਸਿਖਾਉਂਗੇ
ਹਾਂ, ਵੀ ਪੈਸਾ ਦੇ ਲਾ, ਮੈਂ ਕਹਿੰਦਾ ਪਤਾ ਨਹੀਂ ਕਿੰਨਾ ਕੁ ਮਸਤ ਹੈ ਨਾ ਇੱਥੇ।
ਹੈਂ।
ਇਹਦੇ ਨਾਲ ਤਾਂ ਪਿੰਡ 'ਚ ਲਾਈਟਾਂ ਲੂਟਾਂ ਲਾ ਲੈਂਦੇ, ਕੋਈ ਚੱਜ ਦਾ ਕੰਮ ਕਰ ਲੈਂਦੇ, ਉਹਦੇ ਸੀਵਰੇਜ ਪਾ ਲੈਂਦੇ। ਕੁਛ ਨਹੀਂ ਭਾਈ, ਕਹਿੰਦੇ ਪੜ੍ਹਿਆ ਲਿਖਿਆ ਬਣਾ ਲਓ।
ਕੋਈ ਨਹੀਂ ਹੱਲ, ਹੱਲ ਕੋਈ ਨਹੀਂ ਹੈ ਯਾਰ।
ਇਹ ਲੋਟ ਨਹੀਂ ਆਉਣਾ ਕੰਮ ਆਪਣਾ। ਵੀ ਆਸ ਬਹੁਤ ਹੀ ਵੀ ਕਰੂਗਾ ਬੰਦਾ ਕੁਛ ਨਾ ਕੁਛ, ਪਰ ਨਹੀਂ।
ਹੂੰ ਹਾਂ, ਇੱਕ ਬਾਈ ਆਇਆ ਦਾ ਸਪੈਨ ਤੇ, ਜਾਂ ਮੈਂ ਪੰਡ ਚੱਕੀ ਜਾਂਦਾ ਤਾ ਸਪੈਨ ਨੇ ਕੀ ਦੱਸਿਆ, ਮੈਂ ਕਹਿੰਦਾ ਉਹਨੇ ਜਲੰਧਰ ਕਿੰਨੀ ਦਾ ਤਾ ਫੈਮਿਲੀ ਨਾਲੇ ਦੀ।
ਹੂੰ ਅੱਛਾ।
ਮੈਂ ਤਾਂ ਚਾਹ ਨੂੰ ਬਹੁਤ ਜ਼ੋਰ ਲਾਇਆ ਯਾਰ।
ਹੂੰ ਉਹਨਾਂ ਗੇੜੇ ਦਿੱਤਾ।
ਮੈਂ ਕਿਹਾ ਆਇਓ ਹੁਣ ਚਾਹ ਪੀ ਕੇ ਜਾਇਓ। ਕਹਿੰਦਾ ਅਸੀਂ ਤਾਂ ਪਿੰਡ ਨੂੰ ਘੁੰਮਣ ਆਏ, ਤੇ ਮੈਂ ਸਾਡੇ ਪਿੰਡ ਦਾ ਯਾਰ ਬਹੁਤ ਵਿਕਾਸ ਹੋਇਆ ਪਿਆ। ਜ਼ਿਆਦਾ ਦੇਖਣਾ ਸਾਡੇ ਪਿੰਡ 'ਚ ਵੜ ਕੇ ਦੇਖ ਲਓ, ਹੈ ਕਿ ਨਹੀਂ?
ਹਾਂ, ਪਿੰਡ 'ਚ ਵੜ ਕੇ ਦੇ ਲਓ। ਹੁਣ ਉਹ ਪੱਲੇ ਦੇ ਪੈਸੇ ਦੇ ਕੇ ਘਰਾਂ ਦੇ ਜਿਹੜੇ ਲਾਗ ਆ ਤਾਂ ਨਾਲੀਆਂ ਸਾਫ਼ ਕਰਾਉਣ ਲੱਗੇ।
ਤਾਂ ਨਾਲੀਆਂ ਸਾਫ਼ ਕਰਾਉਣ ਲੱਗੇ ਵੇ ਆ, ਪੱਲੇ ਦੇ ਦੇਣੇ ਪੈਸੇ। ਦੇਖੋ ਕਿਆ ਹਾਲ ਹੈ।
ਹਾਂ, ਸਾਡੇ ਪਿੰਡ ਦੇ ਨਦੀਆਂ ਸਾਫ਼ ਕਰਨ ਲਾਏ ਵੇ ਆ।
ਹਾਂ, ਉਹ ਨਲੀਆਂ ਨਦੀਆਂ ਸਾਫ਼ ਕਰਦੇ ਆ।
ਜਿਹੜੀਆਂ ਨਦੀਆਂ ਆਮ ਜ਼ਿਮੀਂਦਾਰਾਂ ਨੇ ਸਾਫ਼ ਕਰਨੇ ਨਾ, ਮਿੱਟੀ ਚੱਕ ਕੇ ਉੱਥੇ ਦੇ ਰਸਤਾ ਬਣਾਉਣਾ, ਉਹ ਬੰਦ ਕਰੇ ਵੇ ਆ।
ਹਾਂ, ਉੱਥੇ ਨਰੇਗਾ ਸਾਫ਼ ਕਰਦੇ ਆ। ਹੂੰ,
ਜਿਨ੍ਹਾਂ ਦਾ ਕੰਮ ਪਿੰਡ 'ਚ ਕਰਨੇ ਦਾ, ਉਹ ਨਦੀ 'ਚ ਲਾਏ ਵੇ ਆ।
ਹੋਰ ਹਾਂ,
ਹੈਂ, ਦੇਖ ਵਿਕਾਸ ਦੇਖ ਤੂੰ ਸਾਡੇ ਉਰੇ ਦੇਸ਼ ਦਾ ਕਿਆ ਚੱਲਦਾ, ਤਰੱਕੀ ਫਿਰ।
ਕਿੰਨੀ ਕਿੰਨੀ ਤਰੱਕੀ ਪਰ Punjab.
ਹਾਂ, ਚੱਲ
ਚਲੋ ਭਾਈ ਚੱਲੀ ਜਾਣਾ ਕੰਮ ਘੜੀਸ ਘੜੂਸ ਕੇ, ਹੈ ਕਿ ਨਹੀਂ?
ਹੂੰ ਚੱਲੀ ਜਾਣਾ। ਹੂੰ ਹੂੰ ਬਾ ਉਹ ਨਾ ਉੱਪਰ ਵਾਲਾ ਗੋਰੇ ਉਹ ਸਿੱਧੀ ਨਿਗਾਹ ਰੱਖਿਆ।
ਬਸ ਬਸ ਬਸ, ਉਹ ਨਿਗਾਹ ਸਿੱਧੀ ਰੱਖੇ ਹੁਣ ਜਿੱਥੇ ਹੁਣ ਭਾਈ ਆਹ ਹੈਂਡ ਜੀ ਪੈ ਗਈ, ਖਤਮ ਕਰਤਾ ਕੰਮ।
ਹਾਂ, ਖਤਮ ਕਰਤਾ। ਦੇਖਿਆ ਸੀ ਕਣਕਾਂ ਬਾਈ ਤੋੜੀਆਂ ਪਈਆਂ।
ਹਾਂ,
ਸਤਬੀਰ
ਸਤਵੀਰ ਸਿੰਘ
ਹਾਂ,
ਕਰੂੰਗਾ ਯਾਰ ਹੁਣ ਇਹਨੂੰ ਫੋਨ, ਫੜ ਮਾਜਰਾ ਹੋਣਾ ਠੀਕ ਆ।
ਬਟ ਮਾਜਰਾ।
ਪੁੱਛਦਾ ਹੋਣਾ ਖਬਰਸਾਰ ਵਿਚਾਰਾ, ਉਹ ਵੀ ਐਣ ਹੋਣ ਚ ਵੀ ਐਣ ਹੋਣ ਤਾਂ ਨਹੀਂ ਪੈ ਗਈ ਆਪਣੇ ਤਾਂ ਮਹਾ ਬਜਾਵਾ ਬਈ।
ਆਹੋ, ਖਬਰ ਸਾਰਾ ਅਗਲਾ ਪੁੱਛਦਾ ਹੀ ਹੈ। ਹੂੰ ਆ ਤਾਂ ਚੱਲ ਹੁਣ ਐਹਣ ਤਾਂ ਪੁੱਛਦੇ ਆ, ਹਾਲੇ ਤਾਂ ਨਦੀਆਂ ਨਹੀਂ ਆਈਆਂ, ਜੇ ਨਦੀਆਂ ਆਉਂਦੇ ਫਿਰ ਸਾਰੇ ਰਿਸ਼ਤੇਦਾਰ ਪੁੱਛਦੇ ਹੁੰਦੇ ਵੀ ਤੁਸੀਂ ਠੀਕ ਹੈ
ਹਾਂ,
ਵੀ। ਚੱਲ ਇਹ ਵੀ ਬਾਬਾ ਜੀ ਇੱਧਰ ਸਾਡੇ ਸੰਤਾਂ ਦਾ ਫਿਰਕਾ।
ਇੱਕ ਜਿਹੜਾ ਜਿੱਕੜਾ ਕਹਿੰਦੇ ਹੁੰਦੇ ਨਾ ਵੀ ਤੇਰਾ ਉਹ ਕਿਆ ਕਹਿ ਕਹਿੰਦੇ ਉਹਨੂੰ, ਮੌਤ ਦਾ ਖੂਹ, ਜਿਹੜੇ ਗੱਡੀ ਘੁੰਮਦੀ ਹੁੰਦੀ ਮੋਟਰਸਾਈਕਲ, ਮੌਤ ਦਾ ਖੂਹ।
ਹਾਂ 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 ਫਤਿਹ ਫਤਿਹਗੜ੍ਹ ਦੇਖਿਆ ਕਰਦੇ ਆਪਾਂ।
ਹਾਂ, ਉਹ ਹੈਗੇ ਹੁਣ ਵੀ ਸਰਕਸ ਸੁਰਕਸ ਹੈਗੇ ਆ ਬੜੀਆਂ ਚ
ਹੁਣ ਤਾਂ ਸਰਕਸ ਮੈਂ ਤਾਂ ਕਹਿੰਦਾ ਨਹੀਂ ਇੱਥੇ ਆਪਣੇ ਹੁਣ ਕਦੇ ਦੇਖੀ ਤਾਂ ਹੈ ਨਹੀਂ ਉਹ।
ਹੁਣ, ਇਹ ਹੈ ਸਰਕਸਾਂ ਖਤਮ ਹੀ ਹੋ ਲਈਆਂ ਹੁਣ, ਖਤਮ ਹੋ ਲਿਆ।
ਹਾਂ, ਖਤਮ ਜਿਹਾ ਹੋਇਆ ਕੰਮ ਇਹ। ਹਾਂ, ਨਹੀਂ ਤਾਂ ਇਹ ਆਮ ਸ਼ਹਿਰ ਵਿੱਚ ਵੀ ਲੱਗੇ ਰਹੇ ਜਦ ਮੇਲਾ ਭਰਾ ਹੁੰਦਾ ਤੇ ਸ਼ਹਿਰਾਂ ਸ਼ਹਿਰਾਂ ਵਿੱਚ ਉਵੇਂ ਲੱਗਦੇ।
ਜ਼ਿਆਦਾ ਮੇਲੇ ਮੁੱਲੇ ਆਮ ਹੁੰਦੇ ਤੇ ਇਹ ਆ ਬਿੰਦ ਰੱਖਦੇ ਖੇਤ ਆਪਾਂ ਨਾ ਉਹ
ਮੈਂ ਰੱਖ ਦੇਖਿਆ ਤਾਂ ਤੇਰਾ ਸ਼ਹਿਰਾਂ ਵਿੱਚ ਵੀ ਇਹ ਦਿਖਾ ਦਿੰਦੇ। ਚੱਲ ਹੁਣ ਇੱਕ ਲੱਗਿਆ ਪਤਾ ਪਰ ਇਹ ਨਹੀਂ ਹੁਣ ਹੈਗਾ ਜਿਹੜਾ ਹਮਾਉ ਦੇ ਖੂਹ ਵਾਲਾ ਕੰਮ ਨਹੀਂ ਹੈਗਾ ਉੱਥੇ।
ਜਿਹੜੇ ਮੈਂ ਗੱਡੀ ਯਾਰ ਮੋਟਰਸਾਈਕਲ ਘੁੰਮਦੇ ਆ।
ਮੋਟਰਸਾਈਕਲ ਘੁੰਮਦੇ ਹੁੰਦੇ ਸੀ ਉਹਨੇ ਤਾਂ ਬਾਈ ਟਰਾਈ ਉਹ ਬਹੁਤ ਹੀ ਸਰਕਸ ਦਾ।
ਸਾਡੇ ਵਾਲਾ ਕੰਮ ਤਾਂ ਉਹ ਹੈ, ਇੱਕ ਦੋ ਪਾਸੇ ਨਦੀ, ਇੱਕ ਪਾਸੇ ਦਰਿਆ, ਇੱਕ ਪਾਸੇ ਨਹਿਰ।
ਹਾਂ,
ਤਾਂ ਹੀ ਤਾਂ ਰਿਸ਼ਤੇਦਾਰ ਖਬਰਸਾਰ ਪੁੱਛਦੇ ਭਈ ਠੀਕ ਵੀ ਆ।
ਨਹੀਂ ਨਹੀਂ ਠੀਕ ਹੈ, ਚਾਹੀਦੀ ਵੀ ਹੈ ਇੰਨੀ ਕੁ ਰਿਸ਼ਤੇਦਾਰੀ ਪੁੱਛਣੀ ਚਾਹੀਦੀ ਖਬਰ, ਸਮਝਿਆ
ਹਾਂ ਹੂੰ
ਵੀ। ਹੋਰ ਫਿਰ ਹੁਣ ਜੱਬੀ ਦਾ ਨਿਬੇੜਤਾ ਹੈ।
ਬਸ ਜਵੀ ਤਾਂ ਹੁਣ ਆਖਰੀ ਵੇਲਾ ਭਰਨਾ ਆ ਦੋ ਕਿੱਲਿਆਂ ਮਾਤੇ।
ਵਧੀਆ ਰਿਹਾ, ਵਧੀਆ ਰਿਹਾ, ਵਧੀਆ ਰਿਹਾ।
ਇੱਕ ਤਾਂ ਹੁਣ ਸਵੇਰੋਂ ਭਰ ਲਿਆ, ਤਾਂ ਹੁਣ ਜਿਹੜਾ ਹੁਣ ਭਰਨਾ ਹੈ ਇਹ ਪਿਛਲਾ ਗੇੜਾ ਹੈ। ਜਿਹੜੀ ਪਹਿਲੀ ਜਬਰੀ ਨਹੀਂ ਤਿਆਰ ਸੀ, ਦੂਈ ਹਲੇ ਦਸ ਦਿਨ ਤਿਆਰ ਲੇਟ ਤਿਆਰ ਹੋਣੀ ਹੈ ਬਸ।
ਠੀਕ ਹੈ, ਠੀਕ ਹੈ,
ਹੂੰ ਚੱਲ ਦੇਖਦੇ ਆ, ਉਹਦਾ ਰੇਟ ਜ਼ਿਆਦਾ ਨਾਲ ਹੈ ਕਿ ਨਹੀਂ,
ਵਧੀਆ। ਆਹੋ, ਉਹਦਾ ਜ਼ਿਆਦਾ ਦਾ ਜੇ ਹੁਣ ਗੇਰ ਦੇ ਤਾਂ ਉਹਨਾਂ ਵਜਨ ਘਟਾ ਦੇਣਾ ਉਹਨੇ, ਵਜਨ ਘਟਾ ਦੇਣਾ ਉਹਨੇ।
ਵਜਨ ਘੱਟ ਜਾਣਾ ਉਹਦਾ। ਹਾਂ, ਹਲੇ ਰਹਿਣੇ ਦਸ ਦਿਨ ਦੇ ਅਟਕੇ ਸਿੱਟੂਗੇ।
ਹਾਂ, ਇਹਨੂੰ ਲੇਬਰ ਨੇ ਵੀ ਹੱਥ ਨਹੀਂ ਪਾਉਣਾ ਵੱਢਣ ਨੂੰ ਨਾ, ਲੇਬਰ ਨੂੰ ਵੀ ਵਜਨ ਚਾਹੀਦਾ ਵੀ ਕੋਈ ਬਣੇ ਅਗਲੇ ਦਾ।
ਲੇਬਰ ਨੂੰ ਵੀ ਵਜਨ ਚਾਹੀਦਾ ਬਾਈ। ਹਾਂ, ਲੇਬਰ ਨੂੰ ਵਜਨ ਚਾਹੀਦਾ,
ਚਲ ਕੋਈ ਨਹੀਂ, ਉੱਥੇ ਹੀ ਬਰਾਬਰ ਆ ਜਾਂਦਾ ਕੰਮ, ਜੇ ਮਾੜਾ ਮੋਟਾ ਦਸ ਵੀਹ ਰੁਪਏ ਘਟੇ ਤਾਂ ਵਜਨ ਵੱਧ ਜਾਣਾ ਹੁੰਦਾ ਜਾਂਦਾ, ਸਮਝ।
ਵਜਨ।
ਪਰ ਘਟਣ ਦੀ ਆਸ ਨਹੀਂ।
ਉਧਰ ਹੁਣ ਪਰਸੋਂ ਨੂੰ ਸੰਤਾਂ ਦੀ ਬਰਸੀ ਪੰਜ ਤਰੀਕ ਦੀ।
ਪਰਸੋਂ ਨੂੰ ਆ ਪੰਜ ਤਰੀਕ ਨੂੰ ਵਿਹਲੇ ਆਪਾਂ ਉਧਰ
ਬਸ ਠੀਕ ਹੈ,
ਵੀ। ਇਹਨੂੰ ਵੀ ਸੋਹਣਾ ਇਕੱਠ ਹੋ ਜਾਂਦਾ, ਇਕੱਠ ਹੋ ਜਾਂਦਾ ਸੋਹਣਾ ਇੱਥੇ ਪੰਜ ਤਰੀਕ ਨੂੰ ਵੀ।
ਠੀਕ ਹੈ, ਠੀਕ ਹੈ। ਹੈਂ ਆਹੋ,
ਬਰਸੀ ਤਾਂ ਹੁਣ ਅੱਜ ਭੈਰੋ ਮਾਜਰੇ ਦੀ ਬਹੁਤ ਇਕੱਠ ਆ ਉੱਥੇ ਅੱਜ, ਪਰ ਦੇਖ ਲੈ ਟਾਈਮ ਦੇਤਾ ਬਾਈ ਅੱਜ ਰਾਤ, ਅੱਜ ਉਹ ਕਿ ਕੱਲ੍ਹ ਹੋ ਲਿਆ ਉਹ ਗਬਲੇ ਦਿਨ ਹੁੰਦਾ, ਮੈਂ ਕਹਿੰਦਾ
ਅੱਜ ਅੱਜ ਉੱਥੇ ਬਹੁਤ ਇਕੱਠ ਹੋਣਾ, ਅੱਜ ਵੀ ਇਕੱਠ ਬਹੁਤ ਹੋਣਾ ਉੱਥੇ। ਅੱਜ ਰਾਤ ਨੂੰ ਵੀ ਉੱਥੇ। ਨਾ ਨਾ ਅੱਜ ਰਾਤ ਨੂੰ ਹੁੰਦਾ। ਨਾ ਨਾ ਅੱਜ ਰਾਤ ਨੂੰ ਹੁੰਦਾ, ਅੱਜ ਰਾਤ ਨੂੰ ਹੁੰਦਾ,
ਗਬਲੇ ਦਿਨ ਹੁੰਦਾ।
ਨਹੀਂ ਨਹੀਂ ਗਬਲੇ ਦਿਨ ਹੁੰਦਾ।
ਕਬਲੇ ਦਿਨ ਹੁੰਦਾ।
ਮੈਂ ਦੇਖਿਆ ਦੋ ਤਰੀਕ ਨੂੰ ਆਉਂਦੇ ਹੁੰਦੇ ਮੇਰੇ ਕੋਲ ਦੇ ਬੰਦੇ ਆਉਂਦੇ ਉੱਥੇ, ਫੁੱਲਾਂ ਦੀ ਵਰਖਾ ਹੁੰਦੀ ਆ।
ਫੁੱਲਾਂ ਦੀ ਵਰਖਾ, ਨਗਰ ਕੀਰਤਨ ਨਹੀਂ ਆਉਂਦਾ ਉਹ ਨਗਰ ਕੀਰਤਨ ਪਪਰਾਲੇ ਵਾਲਾ।
ਹੂੰ ਕੱਲੇ ਦਾ ਉਹ ਗਬਲੇ
ਇਹ ਗਬਲੇ ਦਿਨ ਹੁੰਦਾ ਜਾਂ ਰਾਤ ਨੂੰ ਹੁੰਦਾ? ਦੂਏ ਦਿਨ ਠੀਕ ਹੈ, ਗਬਲੇ ਦਿਨ ਹੁੰਦਾ ਭਾਈ। ਠੀਕ ਹੈ, ਠੀਕ ਹੈ, ਠੀਕ ਹੈ।
ਗਬਲੇ ਦਿਨ ਹੁੰਦਾ ਹੈ।
ਰਾਤ ਤਾਂ ਫਿਰ ਇਹ
ਪਰਸੋਂ ਖੰਡ ਪਾਠ ਸਾਹਿਬ ਉੱਥੇ ਆਰੰਭ ਹੋਇਆ, ਦੇਖ ਮੀਂਹ ਕਿੰਨਾ ਪਿਆ,
ਕੱਲ ਆਇਆ ਨਗਰ ਕੀਰਤਨ।
ਹੋਰ।
ਪਰ ਫਿਰ ਵੀ ਵਧੀਆ ਰਿਹਾ, ਚੱਲੀ ਗਿਆ ਪ੍ਰੋਗਰਾਮ। ਕੱਲ੍ਹ ਟਾਈਮ ਵਧੀਆ ਦੇ ਦਿੱਤਾ ਨਗਰ ਕੀਰਤਨ ਦਾ, ਚਲ ਅੱਜ ਕੱਢਤਾ ਦਿਨ ਇੱਕ ਨੇ ਵੀ।
ਹਾਂ, ਕੱਲ੍ਹ ਦਾ ਦਿਨ ਬਹੁਤ ਕੰਮ ਦਾ ਲੱਗਿਆ, ਕੱਲ੍ਹ ਦਿਨ ਟੌਪ ਦਾ ਲੱਗਿਆ ਨਾ।
ਹਾਂ, ਕੱਲ੍ਹ ਦਿਨ ਬਹੁਤ ਲੱਗਿਆ। ਆਏ ਦੀ ਤਾਂ ਆਸ ਨਹੀਂ ਆ ਗਈ ਯਾਰ, ਆਹ ਤਾਂ ਸਵੇਰੇ ਦੇਖਿਆ ਕਿੰਨੀਆਂ ਜਿਹੀਆਂ ਗਿਰਦੀਆਂ।
ਹੋਰ ਛੇ ਵਜੇ ਲੱਗ ਜਾਂਦੇ ਨੇ ਸਾਜਰੇ ਹੀ, ਫਿਰ
ਹਾਂ, ਛੇ ਕੁ ਵਜੇ ਜਦ ਤੱਕ ਅਸੀਂ ਤਾਂ ਅੰਦਰੇ ਬੜੇ ਪਏ ਹਲੇ ਆਪਣੇ ਟਾਈਮ ਨਾਲ ਉੱਠਣਾ ਦਾ।
ਸਾਜਰੇ ਲੱਗ ਜਾਂਦੇ ਨੇ, ਠੱਪਕ ਠੱਪ ਜੀ ਮਹੱਲਾ ਲੱਗ ਗਿਆ ਵੀ ਮੀਂਹ ਵੀ।
ਹੂੰ
ਫਿਰ ਮੈਂ ਭਈਆਂ ਉਹਨਾਂ ਨੂੰ ਫੋਨ ਕਰਿਆ ਭਈਆਂ ਨੂੰ, ਮੈਂ ਕਿਹਾ ਆਉਂਗੇ?
ਅੱਛਾ, ਹਾਂ,
ਕਹਿੰਦੇ ਆਉਂਗੇ। ਯਾਰ ਵਿਹਲਾ ਬੈਠ ਕੇ ਖਾਣਾ ਵੀ ਔਖਾ ਬਾਈ, ਜਿਹੜਾ ਬੰਦਾ ਦਿਹਾੜੀ ਵਾਲਾ ਨਾ ਉਹਨੂੰ ਬਹੁਤ ਔਖਾ ਹੈ, ਉਹਨੂੰ ਬਹੁਤ ਔਖਾ ਹੈ ਜੇ ਮਾਂ।
ਮੀਂਹ ਦੱਸਿਆ ਵਾ, ਦੱਸਿਆ ਵੀ ਹਾਂ ਬਹੁਤ ਔਖਾ ਬਾਈ। ਹੂੰ
ਹੁਣ ਅੱਜ ਹੁਣ ਕਹਿੰਦੇ ਸਾਰੀ ਵੱਢ ਕੇ ਜਾਣੀ ਅਸੀਂ, ਕਹਿੰਦੇ ਸ਼ਾਇਦ ਹਨੇਰਾ ਹੀ ਹੋ ਜਾਵੇ ਰਾਤ ਨੂੰ। ਕਹਿੰਦੇ ਕੱਲ੍ਹ ਨੂੰ ਫੇਰ ਨਹੀਂ ਲੱਦਣੀ ਹੈ, ਮੀਂਹ ਹੈ।
ਨਾਲੇ ਇਹਨਾਂ ਦਾ ਜਿਹੜੀ ਲੇਬਰ ਹੈ ਇਹਨਾਂ ਦਾ ਕੰਮ ਬਾਹਰਲੇ ਅੰਗਰੇਜ਼ਾਂ ਵਾਲਾ ਕੰਮ ਹੈ। ਇਹਦਾ ਇਹਨਾਂ ਜਿੰਨਾ ਕਮਾ ਲਿਆ ਉਹਨਾਂ ਖਾਣਾ ਹੀ ਖਾਣਾ ਇਹਨੇ, ਸਮਝ।
ਹਾਂ ਉਹੀ ਗੱਲ ਹੈ। ਹੋਰ ਹੈ ਵੀ ਔਖਾ ਯਾਰ, ਕਰੇ ਵੀ ਕਿਆ ਬੰਦਾ, ਹੈ ਵੀ ਔਖਾ।
ਹਾਂ
ਜੇ ਬੰਦਾ ਦੋ ਦਿਨ ਵਿਹਲਾ ਬੈਠ ਗਿਆ ਇਹਨਾਂ ਦਾ ਵਿਚਾਰਾ ਦਾ ਕਹਿੰਦਾ ਹੋਰ ਗੁਜ਼ਾਰਾ ਕੋਈ ਇਹਦੇ ਪਰੇ ਦਿਹਾੜੀ ਪਰੇ ਹੈ।
ਇਹ ਵੀ ਔਖਾ ਬਾਈ, ਇਹਦੇ ਪਰ ਦਿਹਾੜੀ ਪਰੇ ਦਿਹਾੜੀ ਪਰੇ
ਹੋਰ ਲੱਗੇ ਵੇ ਆ ਉੱਥੇ ਸਾਫ਼ ਕਰਨ ਹੁਣ।
ਕਰਦੇ ਸਾਫ ਹੋਣ ਲੱਗੇ ਵੇ ਹੈ।
ਅੱਜ ਤਾਂ ਨਹੀਂ ਹੁੰਦਾ ਇਹਨਾਂ ਤੇ, ਅੱਜ ਨਹੀਂ ਹੁੰਦਾ।
ਉਹ ਪਤਾ ਨਹੀਂ ਬੰਦਾ ਕਿਹੜਾ ਗੈਰ ਕਲਾਉਣ ਵਾਲਾ।
ਉਹ ਕਰਾਉਣੇ ਵਾਲਾ ਤਾਂ ਕਿਹੜਾ, ਉਹ ਸਾਲਾ ਨਾਲੀ ਦਾ ਮਾਲ ਨਹੀਂ ਨਾ ਲੱਦ ਹੁੰਦਾ ਰੇੜੀ ਆ ਪੂਰਾ।
ਹੂੰ ਨਾਲੇ ਦਾ ਹੋਰ ਹੀ ਢੰਗ ਆ ਗਿਆ। ਪਹਿਲਾਂ ਤੇ ਬਾਹਰ ਕੱਢਦੇ ਤੇ ਉਹ ਬਾਹਰ ਲੈ ਲਈ, ਉਹ ਤਾਂ ਵਿੱਚੇ ਹੋ ਜਾਂਦੇ ਕੁਛ ਉੱਪਰ।
ਹਾਂ ਹਾਂ ਉਹ ਹੁਣ ਗੈਲ ਦੀ ਗੱਲ ਚੱਕਦੇ ਹੋਣੇ।
ਹੁਣ ਇਹ ਥੱਲੇ ਦੇ ਨਾ ਭਰਨੀ ਉੱਥੇ ਥਾਂ ਦੇ ਹੀ ਕਹੀ, ਪਹਿਲਾਂ ਤਾਂ ਨਾਲੀ ਵਿੱਚ ਆਏ ਖਿੱਚੀ ਜਾਂਦੇ, ਉੱਥੇ ਲੇਲੀ ਜੀ ਬਣ ਜਾਂਦੀ ਉਹ।
ਹਾਂ ਹਾਂ
ਹੁਣ ਆਏ ਕਹੀ ਭਰਨੀ ਜਦੇ ਰੇਹੜੀ 'ਚ।
ਉਹ ਸਭ ਤੇ ਲੋਟ ਉਹ ਹੈ, ਉਹ ਸਭ ਤੇ ਲੋਟ ਹੈ ਪੱਲੀ।
ਹਾਂ ਨਾਲੇ ਗਲੇ ਨਹੀਂ ਲਿਬੜਦੀ।
ਜੇ ਕਿਤੇ ਨਾ ਫੱਟਾ ਹੋਵੇ ਪਿੱਛੇ ਰੇੜੀ ਦੇ, ਫੱਟਾ ਪਿੱਛੇ ਰੇੜੀ ਦੇ, ਫੇਰ ਪੱਲੀ ਪਾ ਇੱਕ ਵਿੱਚ ਵਿੱਚ ਭਰੀ ਆ ਉਹਨੂੰ ਤਰੀ ਜੀ ਨੂੰ, ਹੈਨਾ।
ਹਾਂ ਫੱਟਾ। ਹਾਂ ਬਸ ਹੁਣ ਲੱਗਿਆ ਹੋਇਆ ਕਰਨ। ਹਾਂ ਦੇਖਦੇ ਕਰਤਾ ਮੱਲੇ ਸਾਹਿਬ ਉਹਨਾਂ ਨੇ
ਇਹ ਚੱਕਣਾ ਵੀ ਪੈਣਾ, ਨਹੀਂ ਨਾਲੀਆਂ ਫੇਰ ਵੜ ਜਾਣਾ ਇਹ।
ਚੱਕਤਾ
ਚੱਕ ਤਾਂ ਮੈਂ ਤਾਂ ਹੀ ਕਹਿੰਦਾ ਨੇ ਵਿੱਚ ਵੜ ਜਾਣਾ ਇਹ ਨਾਲੀਆਂ ਦੇ, ਰਾਤ ਨੂੰ ਮੀਂਹ ਪੈ ਗਿਆ ਉੱਥੇ ਦਾ ਉੱਥੇ ਕੰਮ ਫੇਰ।
ਮਰਜ਼ ਫੜ ਜਾਣਾ। ਹਾਂ ਉਹ ਵਿੱਚ ਨਹੀਂ ਵੜਨਾ, ਜੇ ਹੁਣ Tractor ਲੰਘ ਗਿਆ ਕੋਈ ਉਹਨਾਂ ਕੋ ਬਾੜ ਦੇਣਾ ਇਹ ਨਾਲੀ ਆ।
ਉਹੀ ਗੱਲ ਹੈ।
ਹੂੰ ਵੀ ਚੱਲ ਵਧੀਆ ਹੋ ਗਿਆ
ਵਧੀਆ ਵਧੀਆ।
ਹੈ ਵੀ ਯਾਰ ਕੋਈ ਹੱਥ ਨਹੀਂ ਪਾਉਂਦਾ। ਭਈਆਂ ਨੂੰ ਦੋ ਤਿੰਨ ਨੂੰ ਪੁੱਛ ਲਿਆ ਵੀ ਤੁਹਾਨੂੰ ਦਿਹਾੜੀ ਦੇ ਦੇਣੀ ਹੈ ਵੀ ਭਈਆਂ ਨੂੰ ਇੱਕ ਦਿਹਾੜੀ ਇੱਕ ਭਈਏ ਨੇ ਕਰੇ ਦੇਣਾ ਤਾਂ ਭਈਆ ਕਹਿੰਦਾ ਨਹੀਂ ਜੇ ਹਜ਼ਾਰ ਰੁਪਏ ਦਿਹਾੜੀ ਦੇ ਦੋ ਇਹ ਕੰਮ ਨਹੀਂ ਕਰਨਾ ਹੈਗਾ।
ਹੂੰ ਫੇਰ ਉਹੀ ਗੱਲ, ਵਿਹਲੇ ਬੈਠੇ ਰਹੋਗੇ, ਕਰਦੇ ਨਹੀਂ ਇਹ।
ਹਾਂ ਮੈਂ ਕਹਿੰਦਾ ਇਹਨਾਂ ਨੂੰ ਵੀ ਹਜ਼ਾਰ ਰੁਪਏ ਪਤਾ ਨਹੀਂ ਕਰਿਆ ਵਾ।
ਹਜ਼ਾਰ ਰੁਪਇਆ ਕਹਿੰਦੇ ਬਾਈ ਕਰਿਆ ਵਾ ਇਹਨਾਂ ਨੂੰ ਅਗਲੇ ਨੂੰ।
ਚੱਲ ਕੋਈ ਬਹੁਤਾ ਕੰਮ ਨਹੀਂ ਹੈਗਾ, ਕੰਮ ਕਰਾਉਣਾ ਕੰਮ ਵੀ ਹੋ ਗਿਆ, ਕੰਮ ਵੀ ਕੱਦਾ ਖਰਾਬ ਦਾ।
ਚੱਲ ਜਿਹੜਾ ਕੰਮ ਕਰਾਉਣਾ ਕਰਾਉਣਾ ਤਾਂ ਹੈਗਾ ਏ। ਹਾਂ ਵਧੀਆ ਸਮਾਂ ਤੇ ਹੋ ਗਿਆ।